ਭਾਰੀ ਜਿਹੜਾ ਇਕੱਠ ਆ ਬਾਰਡਰ ਤੇ ਉਹ ਲਗਾਤਾਰ ਹੋ ਚੁੱਕਿਆ। ਕਿਸਾਨ ਵੀਰ ਵੱਧ ਚੜ੍ਹ ਕੇ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਪੰਜਾਬ ਦੇ ਵਿੱਚੋਂ ਵੱਧ ਤੋਂ ਵੱਧ ਕਿਸਾਨ ਵੀਰ ਇੱਥੇ ਬਾਰਡਰ ਤੇ ਪਹੁੰਚ ਰਹੇ ਨੇ।
ਜਿਵੇਂ ਜਥੇਬੰਦੀਆਂ ਕਹਿਣਗੀਆਂ ਤਾਂ ਨਾਲ ਦੀ ਨਾਲ ਆਪਾਂ ਬੈਰੀਕੇਡ ਹਟਾਣੇ ਸਟਾਰਟ ਕਰ ਦੇਣੇ। ਦੋਨਾਂ ਪੁਲਾਂ ਦੀਆਂ ਸਾਈਡਾਂ 'ਤੇ ਇੱਕ ਇੱਕ ਪੋਪਲਾਈਨ ਚੱਲੂਗੀ। ਕੋਈ ਵੀ ਹੁੱਲੜਬਾਜੀ ਨਹੀਂ ਕਰੀ ਜਾਊਗੀ ਜਾਂ ਕੋਈ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰਨਾ ਨੇ।
ਜਦੋਂ ਰਾਤੀ ਇਹ ਮਸ਼ੀਨਾਂ ਬਾਰਡਰ ਤੇ ਲਿਆਂਦੀਆਂ ਗਈਆਂ, ਕਿਸੇ ਤਰ੍ਹਾਂ ਦੀ ਰੋਕ ਟੋਕ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ?
ਬਿਲਕੁਲ ਬਾਈ ਜੀ, ਹੋਈ ਆ। ਪੁਲਿਸ ਵਾਲਿਆਂ ਨੇ ਅੱਗੇ ਆਉਣ ਨਹੀਂ ਦੇ ਰਹੇ ਸੀਗੇ, ਉਹਨਾਂ ਨੇ ਬੈਰੀਕੇਡ ਕਰਤੇ ਪਿੱਛੇ ਅਤੇ ਬੜੀ ਜੱਦੋ ਜਹਿਦ ਨਾਲ ਅੱਗੇ ਲੈ ਕੇ ਆਈਆਂ ਗਈਆਂ ਨੇ।
ਇਹ JCB ਅਸੀਂ ਲਿਆਂਦੀ ਹੈ ਜੀ ਆਪਣੇ ਬੈਰੀਗੇਟਰ ਤੋੜਨ ਲਈ। ਉਦੋਂ ਹੀ ਵਰਤਾਂਗੇ ਜਦੋਂ ਪਾਣੀ ਸਿਰਾਂ ਦੇ ਉੱਤੋਂ ਲੰਘ ਗਿਆ। ਆਸ ਕਰਦੇ ਹਾਂ ਕਿ ਸਰਕਾਰ ਸਾਡੀਆਂ ਮੰਗਾਂ ਮੰਨ ਲੈਣ, ਅਸੀਂ ਨਾ ਇਹਨਾਂ ਨੂੰ ਵਰਤੀਏ, ਕਿਉਂਕਿ ਦੂਜੇ ਪਾਸੇ ਵੀ ਸਾਡੇ ਭਰਾ ਨੇ, ਇੱਧਰ ਸਾਡੇ ਬਜ਼ੁਰਗ ਨੇ, ਉਹ ਗੋਲੇ ਦਾਗਦੇ ਨੇ, ਗੋਲੀਆਂ ਚਲਾਈਆਂ, SLR ਦੀਆਂ ਗੋਲੀਆਂ ਚਲਾਈਆਂ, ਸਾਡੇ ਕਈ ਭਰਾਵਾਂ ਦੇ ਸੱਟ ਲੱਗੀ। ਰਾਤ ਸਾਡੇ ਨਾਲ ਧੱਕਾ ਕੀਤਾ ਗਿਆ ਜਦੋਂ ਅਸੀਂ ਬਾਰਡਰ ਤੇ ਲੈ ਕੇ ਆਏ ਹਾਂ। ਅਸੀਂ ਜਾ ਕੇ ਸ਼ਾਂਤਮਈ ਦਿੱਲੀ ਜਾ ਕੇ ਬੈਠਣਾ ਚਾਹੁੰਦੇ ਹਾਂ, ਜਾਂ ਸਾਡੀਆਂ ਮੰਗਾਂ ਮੰਨੀ ਜਾਣ, ਸਾਨੂੰ ਲੋੜ ਹੀ ਨਹੀਂ ਜਾਣ ਦੀ ਉੱਥੇ।
ਮਾਹੌਲ ਜਿਹੜਾ ਪੂਰਾ ਤਣਾਅਪੂਰਨ ਹੈ, ਲਗਾਤਾਰ ਬਣਿਆ ਹੋਇਆ। ਦੂਜੀ ਸਾਈਡ haryana police ਦੇ ਵੱਲੋਂ, DGP ਦੇ ਵੱਲੋਂ ਜਿਹੜੀ ਹੈ ਮੀਟਿੰਗ ਸੱਦੀ ਗਈ ਹੈ ਕਿਸਾਨਾਂ ਦੇ ਨਾਲ। ਕਿਸਾਨ ਵੀਰ ਜਿਹੜੇ ਮੀਟਿੰਗ ਕਰ ਰਹੇ ਨੇ, ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਜਿਹੜਾ ਇਕੱਠ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿਸਾਨ ਵੀਰਾਂ ਦੇ ਵੱਲੋਂ ਜਿਹੜੀ ਦਿੱਲੀ ਇਹ ਕੂਚ ਕਰਨ ਦੀ ਜਿਹੜੀ ਫੁੱਲ ਤਿਆਰੀ ਆ। ਮਸ਼ੀਨਾਂ ਜਿਹੜੀਆਂ ਬੁਲਟ ਪ੍ਰੂਫ ਮਸ਼ੀਨਾਂ ਤਿਆਰ ਕਰੀਆਂ ਨੇ, ਚਾਦਰਾਂ ਲਾ ਕੇ, ਲੋਹੇ ਦੀਆਂ ਵੈਲਡ ਕਰਕੇ। ਦੇਖ ਰਹੇ ਹੋ ਤੁਸੀਂ JCB ਕਿਸ ਤਰੀਕੇ ਨਾਲ ਉਹਦਾ ਕੈਬਨ ਸਾਰਾ ਹੀ ਜਿਹੜਾ ਬੰਦ ਕੀਤਾ ਹੋਇਆ ਲੋਹੇ ਦੀਆਂ ਜਿਹੜੀਆਂ ਚਾਦਰਾਂ ਲਾ ਕੇ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਜੇ ਗੱਲ ਕਰੀਏ ਟਾਇਰਾਂ ਨੂੰ ਵੀ ਜਿਹੜੀਆਂ ਚਾਦਰਾਂ ਦੇ ਨਾਲ ਢੱਕਿਆ ਗਿਆ ਤਾਂ ਜੋ ਟਾਇਰ ਹੈ ਜਿਹੜਾ ਪੈਂਚਰ ਨਾ ਹੋ ਸਕੇ। ਤਾਂ ਦੂਜੇ ਪਾਸੇ ਜੇਕਰ ਗੱਲ ਕਰੀਏ ਉਧਰ ਜਿਹੜੀ ਹੈ ਪੋਕਲੈਨ ਮਸ਼ੀਨ, ਜਿਸ ਨੂੰ ਪੋਕਲੈਨ ਮਸ਼ੀਨ ਕਹਿ ਦਿੱਤਾ ਜਾਂਦਾ ਹੈ, ਚੈਨ ਵਾਲੀ ਮਸ਼ੀਨ ਹੁੰਦੀ ਹੈ ਇਹ। ਇਸ ਦਾ ਤਾਂ ਕੋਈ ਰਿਸਕ ਨਹੀਂ ਹੈਗਾ, ਇਸ ਦੇ ਦਾ ਚੈਨ ਹੈ, ਚੈਨ ਤੇ ਗੋਲੀਆਂ ਵੱਜਣ ਚਾਹੇ ਬੰਬ ਵੱਜਣ, ਇਸ ਦਾ ਕੋਈ ਫਰਕ ਨਹੀਂ ਪਏਗਾ। ਪਰ ਫਿਰ ਇਸ ਨੂੰ ਵੀ ਜਿਹੜਾ ਕੈਬਨ ਬੰਦ ਜਿਹੜਾ ਕੀਤਾ ਗਿਆ ਲੋਹੇ ਦੀਆਂ ਚਾਦਰਾਂ ਦੇ ਨਾਲ। ਸੋ ਤੁਸੀਂ ਦੇਖ ਰਹੇ ਹੋ ਲਗਾਤਾਰ ਤਸਵੀਰਾਂ, ਜਿਹੜੀ ਤਿਆਰੀ ਕਿਸਾਨ ਵੀਰਾਂ ਦੇ ਵੱਲੋਂ ਪੂਰੀ ਆ ਦਿੱਲੀ ਕੂਚ ਕਰਨ ਦੀ। ਜਿਵੇਂ ਹੀ ਉਹਨਾਂ ਦੇ ਵੱਲੋਂ ਕਹਾ ਦਾ ਨਾਰਾ ਮਾਰਿਆ ਜਾਂਦਾ ਤਾਂ ਇਹ ਜਿਹੜੀਆਂ ਮਸ਼ੀਨਾਂ ਨੇ ਬਾਰਡਰ ਤੇ ਜਿਹੜੇ ਬੈਰੀਕੇਡ ਲਾ ਕੇ ਉਹਨਾਂ ਨੇ ਰਸਤੇ ਰੋਕੇ ਹੋਏ ਨੇ, ਉਹ ਪੱਟ ਕੇ ਖਦੇੜ ਕੇ ਉਹਨਾਂ ਨੂੰ ਅੱਗੇ ਵੱਲ ਜਿਹੜੀ ਕੂਚ ਕਰ ਜਾਣਗੇ ਕਿਸਾਨ ਵੀਰ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਪੋਕਲੈਨ ਇਹ ਜਿਹੜੀ ਮਸ਼ੀਨ ਹੈ ਖੜੀ ਹੈ, ਪੋਕਲੈਨ ਦੇ ਉੱਪਰ ਕਿਸਾਨੀ ਝੰਡਾ, ਤਿਰੰਗਾ ਝੰਡਾ ਤੇ ਖਾਲਸਾਈ ਝੰਡਾ ਵੀ ਲਾਇਆ ਹੋਇਆ। ਸੋ ਲਗਾਤਾਰ ਕਿਸਾਨ ਵੀਰਾਂ ਦੇ ਵੱਲੋਂ ਜਿਹੜੀ ਕੋਸ਼ਿਸ਼ ਹੈ ਉਹ ਜਾਰੀ ਹੈ ਬਾਰਡਰ ਪੱਟ ਕੇ ਅੱਗੇ ਵੱਲ ਜਾਣ ਦੀ।
ਸੋ ਆਪਣੇ ਹੱਕਾਂ ਨੂੰ ਲੈ ਕੇ ਬਾਰਡਰ ਤੇ ਅੜੇ ਹੋਏ ਨੇ। ਸਰਕਾਰ ਦੀ ਵੀ ਧੌਣ ਦੇ ਵਿੱਚ ਜਿਹੜਾ ਕੀਲਾ ਹੀ ਕਹਿ ਸਕਦੇ ਹਾਂ ਕਿ ਸਰਕਾਰ ਨੇ ਵੀ ਜਿਹੜੀਆਂ ਇਹਨਾਂ ਦੀਆਂ ਮੰਗਾਂ ਉਹ ਬਿਲਕੁਲ ਨਹੀਂ ਮੰਨੀਆਂ। ਤਾਂ ਤਿਆਰੀ ਜਿਹੜੀ ਇਹਨਾਂ ਦੇ ਵੱਲੋਂ ਵੀ ਪੂਰੀ ਕੀਤੀ ਗਈ ਹੈ ਦਿੱਲੀ ਜਾਣ ਵਾਸਤੇ। ਇਹ ਤੁਸੀਂ ਦੇਖ ਰਹੇ ਹੋ ਮਸ਼ੀਨ ਜਿਹੜੀ ਪੋਕਲੈਨ ਹੈ, ਖੜੀ ਚੈਨ ਵਾਲੀ ਮਸ਼ੀਨ ਹੈ। ਸੋ ਇਸ ਨੂੰ ਜਿਹੜਾ ਬੁਲਟ ਪ੍ਰੂਫ ਕੀਤਾ ਗਿਆ ਤਰੀਕੇ ਦੇ ਨਾਲ, ਚਾਦਰਾਂ ਲਾ ਕੇ ਇਸ ਨੂੰ ਪੂਰੀ ਤਰ੍ਹਾਂ ਜਿਹੜਾ ਢੱਕਿਆ ਗਿਆ ਸਾਈਡ ਤੋਂ, ਦੇਖ ਰਹੇ ਹੋ ਤੁਸੀਂ। ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ shambhu border ਤੋਂ, ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਕਿਸਾਨ ਵੀਰਾਂ ਦੇ ਵੱਲੋਂ ਜਿਹੜੀ ਪੋਕਲੈਨ ਮਸ਼ੀਨ ਹੈ ਤਿਆਰ ਕਰਕੇ ਲਿਆਂਦੀ ਗਈ ਹੈ, ਤਾਂ ਜੋ ਜਦੋਂ ਵੀ ਟਕਰਾਅ ਦੀ ਜਿਹੜੀ ਸਥਿਤੀ ਬਣਦੀ ਆ ਉਹ ਇਸ ਪੋਕਲੈਨ ਮਸ਼ੀਨ ਦੇ ਨਾਲ ਬੈਰੀਗੇਟ ਪੱਟ ਕੇ ਖਦੇੜ ਕੇ ਬੈਰੀਗੇਟਾਂ ਨੂੰ ਦਿੱਲੀ ਵੱਲ ਜਿਹੜੇ ਕੂਚ ਕਰ ਜਾਣਗੇ। ਸੋ ਇੱਥੇ ਨੌਜਵਾਨ ਵਲੰਟੀਅਰ ਜਿਹੜੇ ਨੌਜਵਾਨ ਕਿਸਾਨ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਿਹੜਾ ਪ੍ਰਬੰਧ ਹੈ, ਬੰਦੋਬਸਤ ਅੱਗੇ ਜਾਣ ਦਾ, ਉਹ ਕਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਕੀਤਾ ਗਿਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਇਹ ਜਿਹੜੀ ਪੋਕਲੈਨ ਮਸ਼ੀਨ ਹੈ ਇਹ ਤਿਆਰ ਕੀਤੀ ਗਈ ਹੈ, ਮਤਲਬ ਦਿੱਲੀ ਜਾਣ ਦੀ ਜਦੋਂ ਤੁਹਾਨੂੰ ਕਾਲ ਆਏਗੀ ਕਿੱਦਾਂ ਦੇ ਉਹ ਪ੍ਰਬੰਧ ਹੋਣਗੇ, ਕਿਸ ਤਰੀਕੇ ਦੇ ਨਾਲ ਜੇ ਅੱਗੇ ਤੁਸੀਂ ਕੂਚ ਕਰੋਗੇ?
ਹਾਂਜੀ ਬਾਈ ਜੀ, ਜਿਵੇਂ ਜਥੇਬੰਦੀਆਂ ਕਹਿਣਗੀਆਂ ਤਾਂ ਨਾਲ ਦੀ ਨਾਲ ਆਪਾਂ ਬੈਰੀਕੇਡ ਹਟਾਣੇ ਸਟਾਰਟ ਕਰ ਦੇਣੇ ਨੇ।
ਠੀਕ ਹੈ ਜੀ।
ਹਾਂਜੀ।
ਤਾਂ ਇਹ ਦੋ ਮਸ਼ੀਨਾਂ, ਇੱਕ ਉੱਧਰ ਜੀਸੀਬੀ ਖੜੀ ਹੈ, ਇੱਕ ਇਹ ਪੋਕਲੈਨ, ਹੋਰ ਵੀ ਮਸ਼ੀਨ ਕੋਈ ਹੈ ਜਿਹੜੀ?
ਹਾਂਜੀ, ਇੱਕ ਪੋਪਲਾਈਨ ਹੋਰ ਆ, ਦੋਨੇ ਰਸਤਿਆਂ ਦੇ ਦੋਨੇ ਪੁਲਾਂ ਦੀਆਂ ਸਾਈਡਾਂ 'ਤੇ ਇੱਕ ਇੱਕ ਪੋਪਲਾਈਨ ਚੱਲੂਗੀ।
ਅੱਛਾ ਜੀ, ਠੀਕ ਹੈ। ਤੇ ਪਿੱਛੇ ਪਿੱਛੇ ਜੀਸੀਬੀ, ਠੀਕ ਹੈ, ਉਹ ਜੀਸੀਬੀ ਜਿਹੜੀ ਕਲੀਅਰ ਕਰੂਗੀ ਰਸਤਾ।
ਹਾਂਜੀ, ਉਹ ਰਸਤਾ ਕਲੀਅਰ ਕਰੂਗੀ। ਹਾਂਜੀ ਹਾਂਜੀ।
ਸੋ ਹਜੇ 11:30 ਵਜੇ ਹੋ ਚੁੱਕੇ ਨੇ, ਟਾਈਮ 11 ਵਜੇ ਦਾ ਸੀ।
ਹਾਂਜੀ।
ਉਧਰ ਦੂਜੇ ਪਾਸੇ ਜੇ ਗੱਲ ਕਰੀਏ haryana police ਦੀ ਵੀ, ਉਹਨਾਂ ਦੇ ਵੱਲੋਂ ਵੀ ਇੱਕ ਕਿਸਾਨਾਂ ਇਹਨਾਂ ਵੱਲੋਂ ਮੀਟਿੰਗ ਸੱਦੀ ਗਈ ਆ, ਉਹ ਆਪਸ ਦੇ ਵਿੱਚ ਕੋਈ ਸਮਝੌਤਾ ਕਰ ਰਹੇ ਨੇ।
ਹਾਂਜੀ।
ਇਧਰੋਂ ਕਿਸਾਨ ਵੀਰ ਗਏ ਹੋਏ ਨੇ, ਜਿਵੇਂ ਹੀ ਕਾਲ ਆਉਂਦੀ ਆ ਤਾਂ ਉਸੇ ਟਾਈਮ ਤੁਰੰਤ ਤੁਸੀਂ ਜਿਹੜੀ ਉਹਨੂੰ ਕੂਚ ਕਰ ਦੋਗੇ?
ਹਾਂਜੀ ਹਾਂਜੀ। ਬਿਲਕੁਲ ਬਾਈ ਜੀ, ਜਿਵੇਂ ਵੀ ਜਥੇਬੰਦੀਆਂ ਕਹਿਣਗੀਆਂ ਬਿਲਕੁਲ ਪ੍ਰੋਪਰ ਉਸੇ ਤਰੀਕੇ ਨਾਲ ਚੱਲਿਆ ਜਾਊਗਾ।
ਠੀਕ ਹੈ ਜੀ।
ਕੋਈ ਵੀ ਹੁੱਲੜਬਾਜੀ ਨਹੀਂ ਕਰੀ ਜਾਊਗੀ ਜਾਂ ਕੋਈ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰਨਾ ਨੇ, ਜਿਵੇਂ ਵੀ ਆਗੂ ਕਹਿਣਗੇ ਉਵੇਂ ਹੀ ਚੱਲਿਆ ਜਾਊਗਾ।
ਜਦੋਂ ਰਾਤੀ ਇਹ ਮਸ਼ੀਨਾਂ ਬਾਰਡਰ ਤੇ ਲਿਆਂਦੀਆਂ ਗਈਆਂ, ਕਿਸੇ ਤਰ੍ਹਾਂ ਦੀ ਰੋਕ ਟੋਕ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ?
ਬਿਲਕੁਲ ਬਾਈ ਜੀ, ਹੋਈ ਆ।
ਅੱਛਾ ਜੀ,
ਪੁਲਿਸ ਵਾਲਿਆਂ ਨੇ ਅੱਗੇ ਆਉਣ ਨਹੀਂ ਦੇ ਰਹੇ ਸੀਗੇ, ਉਹਨਾਂ ਨੇ ਬੈਰੀਕੇਡ ਕਰਤੇ ਪਿੱਛੇ ਅਤੇ ਬੜੀ ਜੱਦੋ ਜਹਿਦ ਨਾਲ ਅੱਗੇ ਲੈ ਕੇ ਗਈਆਂ ਗਈਆਂ ਨੇ।
ਠੀਕ ਹੈ। ਮਤਲਬ ਇੱਥੇ ਜਿਹੜੀ ਪੰਜਾਬ ਪੁਲਿਸ ਉਹਦੇ ਵੱਲੋਂ ਇੱਦਾਂ ਕੀਤਾ ਗਿਆ?
ਹਾਂਜੀ ਬਾਈ ਜੀ, ਪੰਜਾਬ ਪੁਲਿਸ ਵੱਲੋਂ ਬੜੀ ਰੋਕ ਟੋਕ ਕਰ ਰਹੇ ਸੀ।
ਠੀਕ ਹੈ, ਠੀਕ ਹੈ। ਤੇ ਫਿਰ ਸਾਰੇ ਕਿਸਾਨ ਵੀਰ ਇਕੱਠੇ ਹੋ ਕੇ ਲੈ ਕੇ ਛਡਵਾ ਕੇ?
ਹਾਂਜੀ। ਹਾਂਜੀ, ਆਗੂ ਗਏ ਸੀਗੇ ਪਿੱਛੇ, ਜਿਹੜੇ ਮੇਨ ਜਥੇਬੰਦੀਆਂ ਨੇ ਸਾਰੇ ਉਹਨਾਂ ਦੇ ਮੈਂਬਰ ਸਾਹਿਬਾਨ, ਜਿੰਨੇ ਵੀ ਪ੍ਰਧਾਨ ਸਾਹਿਬਾਨ ਸਾਰੇ ਗਏ ਸੀਗੇ ਪਿੱਛੇ।
ਠੀਕ ਹੈ ਜੀ।
ਹਾਂਜੀ।
ਤਾਂ ਫਿਰ ਮੈਨੂੰ ਬਾਅਦ ਚੋਂ ਛੁਡਾ ਕੇ ਦੇ।
ਹਾਂਜੀ, ਫਿਰ ਬੈਰੀਕੇਡ ਖੋਲ੍ਹ ਕੇ ਆਪੇ ਲੈ ਕੇ ਆਏ।
ਹਜੇ ਕੋਈ ਜਥੇਬੰਦੀ ਦੇ ਆਗੂਆਂ ਦੇ ਵੱਲੋਂ ਕੋਈ ਤੁਹਾਨੂੰ ਮੈਸੇਜ ਆਇਆ ਵੀ ਮਤਲਬ ਤਿਆਰੀ ਕਰ ਲਓ ਜਾਂ ਕਿਸ ਤਰੀਕੇ ਨਾਲ?
ਸਾਡੀ ਤਿਆਰੀ ਹੈ ਬਾਈ ਜੀ। ਹਾਂ, ਹਾਂਜੀ ਹਾਂਜੀ।
ਮਤਲਬ ਰੈਡੀ ਹੋ, ਜਿਵੇਂ ਹੀ ਤੁਹਾਨੂੰ ਆਵਾਜ਼ ਵੱਜੂਗੀ ਸੈਲਫ ਮਾਰਕ?
ਸੋ ਜਦੋਂ ਨਾਲ ਦੀ ਨਾਲ ਉੱਧਰ ਨੂੰ ਕੂਚ ਕਰ ਦੇਣੀ।
ਠੀਕ ਹੈ ਜੀ।
ਹਾਂਜੀ।
ਤਾਂ ਤੁਸੀਂ ਜਿਹੜੀਆਂ ਹੋਰ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਨੌਜਵਾਨ ਵੀਰਾਂ ਦਾ ਵੀ ਇੱਥੇ ਕਹਿਣਾ, ਜਿਹੜੇ ਨੌਜਵਾਨ ਕਿਸਾਨ ਵੀਰ ਨੇ, ਉਹਨਾਂ ਦਾ ਕਹਿਣਾ ਕਿ ਜਿਵੇਂ ਹੀ ਜਥੇਬੰਦੀ ਦੀ ਕਾਲ ਆਉਂਦੀ ਹੈ ਕਿ ਦਿੱਲੀ ਵੱਲੋਂ ਅਸੀਂ ਇਹ ਹੁਣ ਕੂਚ ਕਰ ਚਲੀਏ, ਤਾਂ ਉਦੋਂ ਹੀ ਅਸੀਂ ਜਿਹੜੀ ਪੋਕਲੈਨ ਦੀ ਸੈਲਫ ਮਾਰਾਂਗੇ, ਤਾਂ ਦਿੱਲੀ ਦੀ ਵੱਲੋਂ ਜਿਹੜੀ ਹੈ ਪੋਕਲੈਨਾਂ ਸਿੱਧੀਆਂ ਕਰ ਦਿੱਤੀਆਂ ਜਾਣਗੀਆਂ। ਪੋਕਲੈਨ ਮਸ਼ੀਨ ਹੈ ਜਿਹੜੀ ਉਹ ਇੱਕ ਪੁਲ ਤੇ ਲੱਗੇਗੀ ਤੇ ਦੂਸਰੀ ਦੂਜੇ ਪੁਲ ਤੇ ਲੱਗੇਗੀ, ਤਾਂ ਜਿਹੜੀਆਂ ਜੀਸੀਬੀਆਂ ਨੇ ਉਹ ਪਿੱਛੇ ਰਸਤਾ ਜਿਹੜਾ ਪੱਧਰਾ ਕਰਦੀਆਂ ਆਣਗੀਆਂ। ਸੋ ਪਿੱਛੇ ਪਿੱਛੇ ਜਿਹੜੇ ਕਿਸਾਨ ਵੀਰ ਆ ਉਹ ਦਿੱਲੀ ਵੱਲ ਕੂਚ ਕਰਨਗੇ। ਅੱਗੇ ਕੀ ਮਾਹੌਲ ਆ ਬਾਰਡਰ ਤੇ, ਮੈਂ ਕੈਮਰਾਮੈਨ ਸਾਥੀ ਨੂੰ ਕਹੂੰਗਾ ਕਿ ਅੱਗੇ ਵੀ ਜਿਹੜੀਆਂ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿਸ ਤਰੀਕੇ ਦੇ ਨਾਲ ਭਾਰੀ ਜਿਹੜਾ ਇਕੱਠ ਆ ਬਾਰਡਰ ਤੇ ਉਹ ਲਗਾਤਾਰ ਹੋ ਚੁੱਕਿਆ। ਕਿਸਾਨ ਵੀਰ ਵੱਧ ਚੜ੍ਹ ਕੇ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਪੰਜਾਬ ਦੇ ਵਿੱਚੋਂ ਵੱਧ ਤੋਂ ਵੱਧ ਕਿਸਾਨ ਵੀਰ ਇੱਥੇ ਬਾਰਡਰ ਤੇ ਪਹੁੰਚ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਦੂਰ ਦੂਰ ਤੱਕ ਜਿਹੜਾ ਕਿਸਾਨਾਂ ਦਾ ਇਕੱਠ ਹੱਥਾਂ ਦੇ ਵਿੱਚ ਝੰਡੇ ਫੜ ਕੇ ਕਿਸ ਤਰੀਕੇ ਦੇ ਨਾਲ ਬਾਰਡਰ ਤੇ ਡਟੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਜੇਕਰ ਬੀਬੀਆਂ ਦੀ ਗੱਲ ਕਰੀਏ ਤਾਂ ਬੀਬੀਆਂ ਵੀ ਵੱਧ ਚੜ੍ਹ ਕੇ ਇਸ ਅੰਦੋਲਨ ਦਾ ਹਿੱਸਾ ਬਣ ਰਹੀਆਂ ਨੇ। ਅੰਦੋਲਨ ਦੇ ਵਿੱਚ ਲਗਾਤਾਰ ਬੀਬੀਆਂ ਦੇ ਵੱਲੋਂ ਵੀ ਸ਼ਿਰਕਤ ਕੀਤੀ ਜਾ ਰਹੀ ਆ। ਅੜੀਆਂ ਹੋਈਆਂ ਨੇ ਮਾਈਆਂ ਵੀ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜੀਆਂ ਮਾਵਾਂ ਭੈਣਾਂ ਉਹ ਵੀ ਖੜੀਆਂ ਹੋਈਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਜਿਹੜਾ ਮਾਹੌਲ ਹੈ ਫਿਲਹਾਲ ਤਾਂ ਸ਼ਾਂਤੀਪੂਰਵਕ ਆ, ਹਜੇ ਤੱਕ ਜਿਹੜੀ ਕੋਈ ਵੀ ਤਣਾਅ ਵਾਲੀ ਸਥਿਤੀ ਨਹੀਂ ਹੈਗੀ। ਪਰ ਜਦੋਂ ਹੀ ਕਿਸਾਨਾਂ ਦੀ ਕਾਲ ਆਉਂਦੀ ਹੈ ਕਿ ਦਿੱਲੀ ਵੱਲ ਨੂੰ ਕੂਚ ਕਰ ਚੱਲੀਏ, ਤਾਂ ਉਦੋਂ ਹੀ ਜਿਹੜੀਆਂ ਮਸ਼ੀਨਾਂ ਪੋਕਲੈਨ ਤੇ ਜੇਸੀਬੀਆਂ ਸਟਾਰਟ ਕਰਕੇ ਬੈਰੀਕੇਡ ਖਦੇੜ ਕੇ ਅੱਗੇ ਵੱਲ ਜਿਹੜੇ ਕਿਸਾਨ ਵੀਰ ਉਹ ਕੂਚ ਕਰ ਜਾਣਗੇ। ਸੋ ਲਗਾਤਾਰ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਨਾਲ ਦਸਤਾਰਾਂ ਸਿਰਾਂ ਤੇ ਸਜਾ ਕੇ, ਹੱਥਾਂ 'ਚ ਝੰਡੇ ਫੜ ਕੇ ਬਾਰਡਰਾਂ ਤੇ ਲਗਾਤਾਰ ਜਿਹੜੇ ਕਿਸਾਨ ਵੀਰ ਨੇ ਡਟੇ ਹੋਏ ਨੇ। ਨੌਜਵਾਨ, ਬੱਚੇ, ਬਜ਼ੁਰਗ, ਮਾਈਆਂ ਸਾਰੇ ਹੀ ਇੱਥੇ ਪਹੁੰਚੇ ਹੋਏ ਨੇ, ਆਪਣੇ ਹੱਕੀ ਜਿਹੜੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਡਟੇ ਹੋਏ ਨੇ ਬਾਰਡਰਾਂ ਤੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋਗੇ ਸਾਫ਼ ਕਿਸ ਤਰੀਕੇ ਨਾਲ ਜਿਹੜਾ ਵੱਡਾ ਇਕੱਠ ਇੱਥੇ ਬਾਰਡਰ ਤੇ ਹੋਇਆ ਹੋਇਆ। ਦੂਜੀ ਸਾਈਡ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੇ ਪ੍ਰਬੰਧ ਹੈ, ਪੁਖਤਾ ਪ੍ਰਬੰਧ ਆਪਣੇ ਉਹਨਾਂ ਦੇ ਵੱਲੋਂ ਕੀਤੇ ਗਏ ਨੇ ਰੋਕਣ ਦੇ ਲਈ, ਤਾਂ ਜੋ ਕਿਸਾਨ ਵੀਰ ਦਿੱਲੀ ਨਾ ਜਾ ਸਕਣ। ਪਰ ਇੱਧਰ ਕਿਸਾਨ ਵੀਰ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਬਾਰਡਰ ਤੇ ਡਟੇ ਹੋਏ ਨੇ। ਇਹਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਮੰਨਦੀ ਹੈ ਤਾਂ ਠੀਕ ਹੈ, ਜੇਕਰ ਨਹੀਂ ਮੰਨਦੀ ਅਸੀਂ ਜਿਹੜੇ ਬੈਰੀਗੇਟ ਹੈ ਉਹ ਆਪਣੀ ਮਸ਼ੀਨਰੀ ਨਾਲ, ਸਾਧਨਾਂ ਦੇ ਨਾਲ ਪੱਟ ਕੇ ਖਦੇੜ ਕੇ ਅਸੀਂ ਦਿੱਲੀ ਵੱਲ ਜਿਹੜੀ ਕੂਚ ਕਰ ਜਾਵਾਂਗੇ।
ਇਹ ਅਸੀਂ ਮਾਸਕ ਲਾਇਆ ਹੋਇਆ, ਆਪਣੀ ਸੇਫਟੀ ਲਈ ਲਾਇਆ ਹੋਇਆ ਜੇ ਧੂੰਆਂ ਨਾ ਅੰਦਰ ਵੜੇ, ਕਿਉਂਕਿ ਇਹ ਜਿਹੜੇ ਆਂਸੂ ਗੋਲੇ ਨੇ ਇਹਨਾਂ ਦਾ ਧੂੰਆਂ ਬਹੁਤ ਘਾਤਕ ਹੁੰਦਾ ਤੇ ਲੜਦਾ ਬਹੁਤ ਕਾਫੀ ਹੈ, ਉਹਦੇ ਕਰਕੇ ਅਸੀਂ ਆਪਣੀ ਸੇਫਟੀ ਲਈ ਲਾਇਆ ਹੋਇਆ ਜੀ।
ਤੇ ਆਹ ਜੇਸੀਬੀ ਵਗੈਰਾ ਜਿਹੜੀ ਇਹ ਕੀ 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 ਪ੍ਰਬੰਧ ਨੇ ਟੋਟਲ ਇਹਦੇ?
ਇਹ ਜੇਸੀਬੀ ਅਸੀਂ ਲਿਆਂਦੀ ਹੈ ਜੀ ਆਪਣੇ ਬੈਰੀਗੇਟਰ ਤੋੜਨ ਲਈ, ਤੇ ਉਦੋਂ ਹੀ ਵਰਤਾਂਗੇ ਜਦੋਂ ਪਾਣੀ ਸਿਰਾਂ ਦੇ ਉੱਤੋਂ ਲੰਘ ਗਿਆ। ਫਿਲਹਾਲ ਅਸੀਂ ਆਸ ਕਰਦੇ ਹਾਂ ਕਿ ਸਰਕਾਰ ਸਾਡੀਆਂ ਮੰਗਾਂ ਮੰਨ ਲੈਣ, ਅਸੀਂ ਨਾ ਇਹਨਾਂ ਨੂੰ ਵਰਤੀਏ। ਸਾਡੀ ਕੋਈ ਹੈਗੀ ਨਹੀਂ, ਅਸੀਂ ਇੱਛਾ ਹੈ ਨਹੀਂ ਅਸੀਂ ਵੀ ਇਹਨਾਂ ਨੂੰ ਵਰਤੀਏ, ਕਿਉਂਕਿ ਦੂਜੇ ਪਾਸੇ ਵੀ ਸਾਡੇ ਭਰਾ ਨੇ, ਇੱਧਰ ਸਾਡੇ ਬਜ਼ੁਰਗ ਨੇ, ਉਹ ਗੋਲੇ ਦਾਗਦੇ ਨੇ, ਗੋਲੀਆਂ ਚਲਾਈਆਂ, SLR ਦੀਆਂ ਗੋਲੀਆਂ ਚਲਾਈਆਂ, ਸਾਡੇ ਕਈ ਭਰਾਵਾਂ ਦੇ ਸੱਟ ਲੱਗੀ, ਬਜ਼ੁਰਗ ਇੱਕ ਬਜ਼ੁਰਗ ਸ਼ਹੀਦ ਹੋ ਗਏ ਸਾਡੇ।
ਤਾਂ ਇਹ ਜਿਹੜੀ ਪੋਕਲੈਨ ਮਸ਼ੀਨ ਹੈ ਜਦੋਂ ਇੱਥੇ ਬਾਰਡਰ ਤੇ ਲਿਆਂਦੀ ਗਈ, ਰਸਤੇ ਦੇ ਵਿੱਚ ਕੋਈ ਰੋਕ ਟੋਕ ਕੀਤੀ ਗਈ ਹੋ ਜੀ ਪ੍ਰਸ਼ਾਸਨ ਦੇ ਵੱਲੋਂ?
ਨਹੀਂ, ਰਾਤ ਸਾਡੇ ਨਾਲ ਧੱਕਾ ਕੀਤਾ ਗਿਆ ਜਦੋਂ ਅਸੀਂ ਬਾਰਡਰ ਤੇ ਲੈ ਕੇ ਆਏ ਹਾਂ। ਇਹ ਇੱਥੇ ਸਾਨੂੰ ਲਿਆਉਣ ਦੀ ਲੋੜ ਹੀ ਨਹੀਂ ਸੀਗੀ, ਜਦੋਂ ਇਹ ਬੈਰੀਕੇਟਿੰਗ ਹੋ ਰਹੀ ਸੀਗੀ ਉਦੋਂ ਹੀ ਸਰਕਾਰ ਇਹਨਾਂ ਨੂੰ ਰੋਕ ਦਿੰਦੀ, ਕਿਉਂਕਿ ਇਹ ਸਾਡੇ ਪੰਜਾਬ 'ਚ ਬੈਰੀਕੇਟਿੰਗ ਕੀਤੀ ਗਈ ਹੈ।
ਤਾਂ ਇਹ ਜਿਹੜਾ ਵੀਰ ਜੀ ਆਈਡੀਆ ਦਿਮਾਗ 'ਚ ਕਿੱਦਾਂ ਆਇਆ ਕਿ ਜਿਹੜੀ ਅਸੀਂ ਇਹਨੂੰ ਬੁਲਟ ਪ੍ਰੂਫ ਹੈ ਪੋਕਲੈਨ ਮਸ਼ੀਨ ਨੂੰ ਲਿਆ ਬੁਲਟ ਪ੍ਰੂਫ ਕਰਕੇ ਅੱਗੇ ਲੈ ਜਾਵਾਂਗੇ, ਜਿਹੜਾ ਬੈਰੀਕੇਡ ਪੱਟ ਕੇ ਅੱਗੇ ਦਿੱਲੀ ਵੱਲ ਕੂਚ ਕਰਾਂਗੇ ਜੀ, ਕਿਸ ਤਰੀਕੇ?
ਨਹੀਂ, ਇਹ ਬੁਲਟ ਪ੍ਰੂਫ ਤਾਂ ਨਹੀਂ ਹੈਗੀ, ਇਹ ਤਾਂ ਸਿਰਫ ਅਸੀਂ ਇੱਕ ਆਂਸੂ ਗੋਲੇ ਲੱਗਣ ਕਰਕੇ ਜਾਂ SLR ਚਲਾਉਂਦੇ ਆ ਉਹਨਾਂ ਕਰਕੇ ਲਾਈ ਹੋਈ ਆ। ਬੁਲਟ ਪ੍ਰੂਫ ਕੋਈ ਨਹੀਂ, ਜਦੋਂ ਇਹਨਾਂ ਨੇ ਗੋਲੀਆਂ ਚਲਾਣੀਆਂ ਉਦੋਂ ਤਾਂ ਫਿਰ ਇਹ ਵਿੱਚ ਨੂੰ ਲੰਘ ਜਾਣੀਆਂ ਨੇ।
ਨਹੀਂ, ਕਿਸ ਤਰ੍ਹਾਂ ਮੁਕਾਬਲਾ ਕਰੋਗੇ?
ਬਾਬਾ
ਇਹ ਕੀ ਖਾਸ ਚੀਜ਼ ਹੈ ਇਹਦੇ 'ਚ?
ਮੁਕਾਬਲਾ ਤਾਂ ਅਸੀਂ ਚਾਹੁੰਦੇ ਹਾਂ ਕਿ ਨਾ ਹੋਵੇ, ਪਹਿਲ ਦੇ ਆਧਾਰ ਤੇ ਨਾ ਹੋਵੇ।
ਜੇਕਰ
ਜੇ ਨਾ ਮੰਨੇ ਤਾਂ ਅਸੀਂ ਬੈਰੀਕੇਡਰ ਪੱਟਣ ਲਈ ਲੈ ਕੇ ਆਏ ਹਾਂ, ਫਿਰ ਇਹਨਾਂ ਨੂੰ ਲੈ ਕੇ ਬਾਰਡਰ ਤੇ ਅਸੀਂ ਬੈਰੀਕੇਡਰ ਪੱਟ ਕੇ ਇਹਨਾਂ ਨੂੰ ਅੱਗੇ ਦਿੱਲੀ ਨਹੀਂ ਲੈ ਕੇ ਜਾਂਦੇ, ਸਿਰਫ ਅਸੀਂ ਆਪਣੇ ਕਿਸਾਨਾਂ ਨੂੰ ਅੱਗੇ ਭੇਜਾਂਗੇ, ਅਸੀਂ ਆਪ ਜਾਵਾਂਗੇ ਅੱਗੇ। ਅਸੀਂ ਜਾ ਕੇ ਸ਼ਾਂਤਮਈ ਦਿੱਲੀ ਜਾ ਕੇ ਬੈਠਣਾ ਚਾਹੁੰਦੇ ਹਾਂ, ਜਾਂ ਸਾਡੀਆਂ ਮੰਗਾਂ ਮੰਨੀ ਜਾਣ, ਸਾਨੂੰ ਲੋੜ ਹੀ ਨਹੀਂ ਜਾਣ ਦੀ ਉੱਥੇ।
ਯੂਨੀਅਨ ਵੱਲੋਂ, ਕਿਸਾਨਾਂ ਵੱਲੋਂ ਜਾਂ ਸੰਗਠਨ ਵੱਲੋਂ 11 ਵਜੇ ਦਾ ਸੱਦਾ ਦਿੱਤਾ ਗਿਆ ਸੀ, ਟਾਈਮ 11:30 ਦਾ ਕਰੀਬ ਹੋ ਚੁੱਕਿਆ ਵੀ ਹੁਣ ਕਿੰਨਾ ਚਿਰ ਇੰਤਜ਼ਾਰ ਕਰਨ ਨੂੰ ਹੋਰ ਕਿਹਾ ਜਾਂ ਕੀ ਚੱਲ ਰਿਹਾ ਹੈ?
ਨਹੀਂ, ਇੰਤਜ਼ਾਰ ਅਸੀਂ ਇਹੀ ਸੀਗਾ, ਥੋੜ੍ਹੀ ਜਿਹੀ ਮੀਟਿੰਗ ਚੱਲਦੀ ਸੀਗੀ haryana police ਨਾਲ ਸਾਡੇ ਕਿਸਾਨਾਂ ਦੀ, ਉਹਨਾਂ ਨੇ ਸਾਨੂੰ ਕਾਲ ਦੇ ਕੇ ਰੋਕਿਆ ਹੋਇਆ ਹੈ। ਜਦੋਂ ਵੀ ਕਾਲ ਆਈ ਅਸੀਂ ਉਦੋਂ ਤੁਰ ਪਵਾਂਗੇ ਜੀ।
ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਹੋ shambhu border ਤੋਂ, ਜਿਹੜੀ ਸਥਿਤੀ ਆ ਉਹ ਪੂਰੀ ਤਣਾਅਪੂਰਨ ਹੋਈ ਹੋਈ ਹੈ। ਇੱਥੇ ਜਿਹੜਾ ਮਾਹੌਲ ਹੈ ਤਣਾਅਪੂਰਨ ਹੋਇਆ ਪਿਆ ਪੂਰਾ। ਤਾਂ ਲਗਾਤਾਰ ਤੁਸੀਂ ਦੇਖ ਰਹੇ ਹੋ ਕਿਸਾਨ ਵੀਰ ਬਾਰਡਰ ਤੇ ਡਟੇ ਹੋਏ ਨੇ, ਦਿੱਲੀ ਵੱਲ ਜਿਹੜੀ ਜਾਣ ਦੀ ਫੁੱਲ ਤਿਆਰੀ ਹੈ। ਜਿਵੇਂ ਹੀ ਕਾਲ ਆਉਂਦੀ ਹੈ ਤਾਂ ਬਾਰਡਰ ਪੱਟ ਕੇ ਜਿਹੜੇ ਦਿੱਲੀ ਵੱਲ ਕੂਚ ਕਰ ਜਾਣਗੇ ਕਿਸਾਨ ਵੀਰ। ਤਾਂ ਲਗਾਤਾਰ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਇਕੱਠ ਆ ਉਹ ਹੋ ਗਿਆ। ਲਗਾਤਾਰ ਕਿਸਾਨ ਵੀਰ ਵੱਧ ਚੜ੍ਹ ਕੇ ਹੋਰ ਵੀ ਜ਼ਿਆਦਾ ਪਹੁੰਚ ਰਹੇ ਨੇ, ਪੂਰੇ ਪੰਜਾਬ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ ਇੱਥੇ ਜਿਹੜੇ ਕਿਸਾਨ ਵੀਰ ਨੇ ਲਗਾਤਾਰ ਪਹੁੰਚ ਰਹੇ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਜੋ ਤਸਵੀਰਾਂ ਸਿੱਧੀਆਂ ਬਾਰਡਰ ਤੋਂ ਲਗਾਤਾਰ ਤੁਸੀਂ ਦੇਖ ਰਹੇ ਹੋ ਜਿਹੜੀਆਂ ਤਸਵੀਰਾਂ, ਮਾਹੌਲ ਜਿਹੜਾ ਪੂਰਾ ਤਣਾਅਪੂਰਨ ਹੈ ਲਗਾਤਾਰ ਬਣਿਆ ਹੋਇਆ। ਦੂਜੀ ਸਾਈਡ haryana police ਦੇ ਵੱਲੋਂ, ਡੀਜੀਪੀ ਦੇ ਵੱਲੋਂ ਜਿਹੜੀ ਹੈ ਮੀਟਿੰਗ ਸੱਦੀ ਗਈ ਹੈ ਕਿਸਾਨਾਂ ਦੇ ਨਾਲ, ਕਿਸਾਨ ਵੀਰ ਜਿਹੜੇ ਮੀਟਿੰਗ ਕਰ ਰਹੇ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਜਿਹੜਾ ਇਕੱਠ ਹੈ ਬਾਰਡਰ ਤੇ, ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਵੀਰ ਨੇ ਪਹੁੰਚੇ ਹੋਏ ਨੇ। ਬੈਰੀਕੇਡ ਜਿਹੜੀ ਤੋੜਨ ਦੀ ਫੁੱਲ ਤਿਆਰੀ ਹੈ। ਤਾਂ ਦੂਜੇ ਪਾਸੇ ਪੁਲਿਸ ਵੀ ਜਿਹੜੀ ਲਗਾਤਾਰ ਡਟੀ ਹੋਈ ਹੈ ਕਿਸਾਨਾਂ ਨੂੰ ਰੋਕਣ ਦੇ ਲਈ। ਤਾਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਬਾਰਡਰ ਦੇ ਉੱਪਰ ਕਿਸਾਨ ਹੈ ਜਿਹੜੇ ਲੱਖਾਂ ਦੀ ਗਿਣਤੀ ਵਿੱਚ ਪਹੁੰਚ ਚੁੱਕੇ ਨੇ। ਬਾਰਡਰ ਤੋੜਨ ਦੀ ਜਿਹੜੀ ਫੁੱਲ ਤਿਆਰੀ ਹੈ ਇਹਨਾਂ ਦੇ ਵੱਲੋਂ, ਜਿਵੇਂ ਹੀ ਕੋਈ ਵੀ ਉਹਨਾਂ ਦੇ ਵੱਲੋਂ ਫੈਸਲਾ ਲਿਆ ਜਾਂਦਾ ਹੈ, ਹਾਂ ਦਾ ਨਾਰਾ ਮਾਰਿਆ ਜਾਂਦਾ, ਉਸੇ ਟਾਈਮ ਜਿਹੜੇ ਬੈਰੀਕੇਡ ਪੱਟ ਕੇ ਕਿਸਾਨ ਵੀਰ ਦਿੱਲੀ ਵੱਲ ਵੱਧ ਜਾਣਗੇ। ਤਾਂ ਤੁਸੀਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਲਗਾਤਾਰ। ਜੇਕਰ ਗੱਲ ਕਰੀਏ ਸੇਫਟੀ ਦੀ ਤਾਂ ਨੌਜਵਾਨਾਂ ਦੇ ਵੱਲੋਂ ਵੀ ਪੂਰੀ ਜਿਹੜੀ ਸੇਫਟੀ ਵੀ ਵਰਤੀ ਜਾ ਰਹੀ ਹੈ, ਮਾਸਕ ਪਾਏ ਹੋਏ ਨੇ, ਢਾਲਾਂ ਤਿਆਰ ਕੀਤੀਆਂ ਗਈਆਂ ਨੇ ਤਾਂ ਜੋ ਪੁਲਿਸ ਦਾ ਜਿਹੜਾ ਮੁਕਾਬਲਾ ਵੀ ਹੈ ਡਟ ਕੇ ਉਹ ਕਰ ਸਕਣ। ਦਿੱਲੀ ਵੱਲ ਜਿਹੜਾ ਕਿਸਾਨ ਵੀਰ ਜਾਣਗੇ ਹੀ ਜਾਣਗੇ, ਉਹਨਾਂ ਨੇ ਫੈਸਲਾ ਜਿਹੜਾ ਲੈ ਲਿਆ ਸੀ ਕੱਲ੍ਹ ਕਿ ਦਿੱਲੀ ਜਾਏ ਬਿਨਾਂ ਨਹੀਂ ਉਹ ਰਹਿੰਦੇ, ਤਾਂ ਦਿੱਲੀ ਪਹੁੰਚ ਕੇ ਹੀ ਜਿਹੜੇ ਸਾਹ ਲੈਣਗੇ ਤੇ ਜਾ ਕੇ ਜਿਹੜੀਆਂ ਆਪਣੀਆਂ ਮੰਗਾਂ ਨੇ ਉਹ ਸਰਕਾਰ ਤੋਂ ਮਨਵਾਉਣਗੇ, ਦਿੱਲੀ ਪਹੁੰਚ ਕੇ ਹੀ ਜਿਹੜਾ ਉਹ ਸਾਹ ਲੈਣਗੇ। ਤਾਂ ਲਗਾਤਾਰ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਹੈ ਬਾਰਡਰ ਤੇ ਲਗਾਤਾਰ ਵੱਧ ਹੀ ਰਿਹਾ ਇਕੱਠ, ਘਟਣ ਦਾ ਨਹੀਂ ਨਾਮ ਲੈ ਰਿਹਾ। ਲਗਾਤਾਰ ਟਰਾਲੀਆਂ ਤੇ ਟਰਾਲੀਆਂ, ਮੋਟਰਸਾਈਕਲ, ਗੱਡੀਆਂ, ਕਾਰਾਂ, ਜਿਹੜੇ ਵੀ ਸਾਧਨ ਹੱਥੋਂ ਦੇ ਚੱਕ ਕੇ ਬਾਰਡਰ ਤੇ ਲਗਾਤਾਰ ਲੋਕਾਂ ਦੇ ਵੱਲੋਂ ਪਹੁੰਚਿਆ ਜਾ ਰਿਹਾ। ਇੱਥੇ ਕਿਸ ਤਰੀਕੇ ਨਾਲ ਦੇਖ ਰਹੇ ਹੋ ਤੁਸੀਂ, ਦੇਖੋ ਲੱਖਾਂ ਦੀ ਗਿਣਤੀ ਵਿੱਚ ਇਹ ਜਿਹੜਾ ਇਕੱਠ ਹੈ ਬਾਰਡਰ ਤੇ ਹੋਇਆ। ਲਗਾਤਾਰ ਨੌਜਵਾਨ ਵੀਰ, ਕਿਸਾਨ ਵੀਰ, ਬਜ਼ੁਰਗ, ਬਾਬੇ, ਮਾਈਆਂ ਸਾਰੇ ਹੀ ਇੱਥੇ ਵੱਧ ਚੜ੍ਹ ਕੇ ਪੰਜਾਬ ਦੇ ਵਿੱਚੋਂ ਪਹੁੰਚ ਰਹੇ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸ ਤਰੀਕੇ ਦਾ ਇਹ ਜਿਹੜਾ ਇਕੱਠ ਇੱਥੇ ਲਗਾਤਾਰ ਹੀ ਵਾਧਾ ਨਜ਼ਰ ਆ ਰਿਹਾ। ਬਹੁਤ ਹੀ ਜਿਹੜਾ ਵੱਡਾ ਇਹ ਅੰਦੋਲਨ ਹੈ ਚੱਲ ਰਿਹਾ ਹੈ ਲਗਾਤਾਰ। ਕਾਫੀ ਦਿਨਾਂ ਤੋਂ ਜਿਹੜੇ ਲੋਕ ਨੇ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਪਹੁੰਚ ਰਹੇ ਨੇ। ਸੋ ਅੱਜ ਦੀ ਜਿਹੜੀ ਕਾਲ ਹੈ ਉਹ ਦਿੱਤੀ ਗਈ ਆ। ਦੇਖੋ ਸਮਾਂ 11:30 ਵਜੇ ਦਾ ਸੀ, ਪਰ 11:30 ਤੋਂ ਜ਼ਿਆਦਾ ਸਮਾਂ ਹੋ ਰਿਹਾ। ਪੁਲਿਸ ਦੇ ਨਾਲ ਮੀਟਿੰਗ ਚੱਲ ਰਹੀ ਹੈ, ਜਿਵੇਂ ਮੀਟਿੰਗ ਖਤਮ ਹੁੰਦੀ ਹੈ ਉਵੇਂ ਹੀ ਕੋਈ ਨਾ ਕੋਈ ਇਹਨਾਂ ਦੇ ਵੱਲੋਂ ਫੈਸਲਾ ਜਿਹੜਾ ਲੈ ਲਿਆ ਜਾਊਗਾ, ਤਾਂ ਬੈਰੀਗੇਟ ਜਿਹੜੇ ਪੱਟ ਕੇ ਅੱਗੇ ਵੱਲ ਵੱਧ ਜਾਣਗੇ। ਤਾਂ ਤੁਸੀਂ ਦੇਖ ਰਹੇ ਹੋ ਲਗਾਤਾਰ ਕਿਸ ਤਰੀਕੇ ਨਾਲ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਇਕੱਠ ਹੈ ਉਹ ਕਿਸਾਨ ਵੀਰਾਂ ਦੇ ਵੱਲੋਂ ਕੀਤਾ ਗਿਆ। ਤਾਂ ਦੇਖ ਰਹੇ ਹੋ ਲਗਾਤਾਰ ਤਸਵੀਰਾਂ shambhu border ਤੋਂ ਤੁਸੀਂ ਜਿਹੜੀਆਂ ਦੇਖ ਰਹੇ ਹੋ।